ਬੇਹੱਦ ਘਬਰਾਈ ਤੇ ਤਰਲੋ ਮੱਛੀ ਹੋ ਰਹੀ ਇਸ ਕੁੜੀ ਨੂੰ ਹੁਣ ਇਹ ਪਤਾ ਨਹੀਂ ਲੱਗ ਰਿਹਾ ਕਿ ਉਹ ਕਰੇ ਤਾਂ ਕੀ ਕਰੇ, ਕਿਸ ਤੋਂ ਮਦਦ ਲਵੇ। ਘਰੋਂ ਪਰਿਵਾਰ ਵਾਲੇ ਵੀ ਇਸ ਦਾ ਇੰਤਜ਼ਾਰ ਕਰ ਰਹੇ ਹੋਣਗੇ। ਇਹ ਮਾਮਲਾ ਨੋਇਡਾ ਦੇ ਗ੍ਰੇਨੋ ਵੈਸਟ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਮਹਿੰਗਾਈ ਵਾਂਗ ਅਪਰਾਧ ਵੀ ਵੱਧਦਾ ਜਾ ਰਿਹਾ ਹੈ। ਅਸਲ 'ਚ ਬਿਸਰਖ ਕੋਤਵਾਲੀ ਇਲਾਕੇ 'ਚ ਸੁਪਰਟੈਕ ਇਕੋ ਵਿਲੇਜ ਇੱਕ ਸੁਸਾਇਟੀ ਦੇ ਕੋਲ ਮੋਟਰਸਾਈਕਲ ਸਵਾਰ ਝਪਟਮਾਰਾਂ ਨੇ ਇਸ ਕੁੜੀ ਕੋਲੋਂ ਇਸ ਦਾ ਮੋਬਾਈਲ ਖੋਹ ਲਿਆ। ਜਾਣਕਾਰੀ ਮੁਤਾਬਕ ਕੁਝ ਘੰਟੇ ਪਹਿਲਾਂ ਹੀ ਇਸ ਇਲਾਕੇ 'ਚ ਬਦਮਾਸ਼ਾਂ ਵੱਲੋਂ ਇੱਕ ਘਰ 'ਚ ਵੜ ਹਥਿਆਰਾਂ ਦੀ ਨੋਕ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਹ ਖਬਰ ਸੋਸ਼ਲ ਮੀਡੀਆ ਤੇ ਵਾਇਰਲ ਇੱਕ ਵੀਡੀਓ ਦੇ ਮੁਤਾਬਿਕ। Bureau report, SMZ News.
वहां से आ रही थी और एकदम एग्जैक्ट मोड़ से मेरा फोन हाथ से लिया है और वहां पे ट्रैफिक पुलिस I guess होंगे। कोई कुछ कर क्यों नहीं रहा है? वो ऐसे भाग गए मेरा फोन लेके और मैंने बहुत चिल्लाया, बट कुछ हुआ नहीं।